ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ KHABARNAMA ਤੇ ਮੈਂ ਹਾਂ ਤੁਹਾਡਾ ਆਪਣਾ ARUN KURALI। ਇਸ ਵਕਤ ਦੀ ਵੱਡੀ ਅਪਡੇਟ ਮੋਰਿੰਡਾ ਤੋਂ ਸਾਹਮਣੇ ਆ ਰਹੀ ਹੈ। ਮੋਰਿੰਡਾ ਤੋਂ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੇ ਘਰ ਦੇ ਬਿਲਕੁਲ ਨੇੜੇ ਗੋਲੀ ਚੱਲੀ ਹੈ, ਜਿਸ ਨੂੰ ਲੈ ਕੇ ਹੁਣ ਪੁਲਿਸ ਵੱਲੋਂ ਵੀ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ। ਤੁਹਾਨੂੰ ਸੁਣਾ ਸੁਣਾਉਂਦੇ ਹਾਂ ਕੀ ਕਹਿਣਾ ਹੈ ਮੌਕੇ ਤੇ ਖੜੇ ਲੋਕਾਂ ਦਾ, ਉਹਨਾਂ ਦੇ ਨਾਲ ਗੱਲਬਾਤ ਵੀ ਕਰਦੇ ਹਾਂ।
ਵੀਰ, ਕੀ ਗੱਲ ਹੋ ਗਈ ਜੀ?
ਹਾਂਜੀ, ਮੈਂ ਇਕਬਾਲ ਸਿੰਘ ਜੀ, ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਤੋਂ। ਸਾਡੇ ਪਿੰਡ ਦੇ ਵੀਰ ਨੇ ਢੁੱਲਰ ਮਾਜਰੇ ਦੇ ਬੰਦੇ ਤੋਂ ਗੱਡੀ ਲੱਤੀ ਸੀਗੀ ਜੀ। ਹੈਗੀ ਇੰਨੇ ਮਾੜੀ ਜੀ ਗੱਲ ਹੋਈ ਆ, ਜਦੇ ਰਿਵਾਲਵਰ ਕੱਢ ਕੇ ਮੁੰਡੇ ਤੇ ਗੋਲੀ ਲੱਗਿਆ ਤੇ ਜੀ ਮਾਰਨ। ਮੇਰੇ ਆਹ ਮੁੰਡੇ ਦਾ ਨਾਂ ਕਾਲੀ ਆ ਜੀ। ਜੇ ਮੈਂ ਜੱਫੀ ਨਾ ਪਾਉਂਦਾ ਇਹਦੇ ਗੋਲੀ ਵੱਜਣੀ ਸੀ, ਫਿਰ ਮੈਂ ਫੜ ਕੇ ਉਹ ਤਾਰਾਂ ਕਿ ਨਹੀਂ ਸਿੱਟਿਆ, ਬਚਾਅ ਹੋ ਗਿਆ ਜੀ।
ਮੇਰੇ ਉਰੇ ਵੱਜਣੀ ਦੀ ਗੋਲੀ ਯਾਰ।
ਕੀ ਨਾਮ ਹੈ ਵੀਰੇ ਤੁਹਾਡਾ?
ਕੁਲਵਿੰਦਰ ਸਿੰਘ ਕਾਲੀ ਬਾਈ।
ਕੀ ਗੱਲ ਹੋਈ ਹੈ ਜੀ?
ਅਸੀਂ ਯਾਰ ਗੱਡੀ ਬਾਰੇ ਇਹਨੂੰ ਪੁੱਛਣ ਆਏ ਵੀ ਭਾਈ ਤੂੰ ਨੌ ਕੱਤ ਨਹੀਂ ਕਰਾਈ, ਕੱਤ ਨਹੀਂ ਹੋਈ ਹੈਗੀ ਫਸਟ ਓਨਰ।
ਕਿਆ ਕੌਣ ਆ ਬੰਦਾ, ਨਾਮ?
ਇਹ ਪਿੰਡ ਦਾ ਕੀ ਨਾਮ ਆ ਬੰਦੇ ਦਾ?
ਸੁਰਿੰਦਰ ਸੁਰਿੰਦਰ ਸਿੰਘ ਢੋਲਣ ਮਾਜਰਾ ਜੀ।
ਸਰਿੰਦਰ ਸਿੰਘ ਆ ਢੋਲਣ ਮਾਜਰੇ ਦਾ।
ਕਿਹੜੀ ਗੱਡੀ ਲੱਤੀ ਦੀ?
ਸਵਿਫਟ ਜੀ।
ਗੱਡੀ ਸਵਿਫਟ ਲਈ ਦੀ ਇਹਨਾਂ ਨੇ,
ਕਿੰਨਾ ਟਾਈਮ ਹੋ ਗਿਆ ਤੈਨੂੰ?
ਲੱਤਾਂ ਦੋ ਮਹੀਨੇ ਤੋਂ ਉੱਪਰ ਹੋ ਗਏ ਜੀ।
ਪੇਮੈਂਟ ਸਾਰੀ ਦੇਤੀ ਤੀ,
ਪੇਮੈਂਟ ਸਾਰੇ ਲੈ ਲਈ ਪਹਿਲੇ ਦੋ ਮਹੀਨੇ ਪਹਿਲਾਂ ਹੀ।
ਅੱਛਾ ਜੀ।
ਨੌ ਕਰਾਉਣ ਨੂੰ ਠਾ ਮੈਂ ਕਰੀ ਜਾਂਦਾ ਜੀ ਇਹ।
ਨੌ ਕਰਾਈ ਪੇ
ਅੱਛਾ, ਫਿਰ ਉੱਥੇ ਤੁਸੀਂ ਘਰੇ ਨਹੀਂ ਗਏ ਉਹਦੇ?
ਘਰਾਂ ਜਾ ਕੇ ਆਏ ਆ ਹੁਣ ਅਸੀਂ।
ਘਰੇ ਜਾ ਕੇ।
ਕਹਿੰਦਾ ਮੈਂ ਉਰੇ ਮਿਲਦਾ ਚੰਨੀ ਦੀ ਕੋਠੀ ਮੂਹਰੇ, ਹੁਣ ਮਿਲਣ ਆਇਆ, ਉਰੇ ਕੱਢੇ ਸਾਲੇ ਫੈਰ ਮਾਰਤਾ, ਮੇਰੇ ਗੋਲੀ ਵੱਜੀ, ਇਹਨੇ ਬਚਾ ਕੇ ਬਚਾ ਲਿਆ ਮੈਨੂੰ।
ਫਿਰ ਕਿਆ ਕਹਿੰਦਾ? ਹੁਣ ਕਿੱਥੇ ਆ ਬੰਦਾ?
ਬੰਦੇ ਥਾਣੇ ਵਾਲੇ ਲੈ ਗਏ ਆ ਸਿਟੀ 'ਚ, ਮੈਂ ਪੁਲਿਸ ਵਾਲੇ ਬੁਲਾਏ ਆ,
ਹੁਣ ਪੁਲਿਸ ਵਾਲੇ ਫੜ ਕੇ ਲੈ ਗਏ ਜੀ, ਹੁਣ ਥਾਣੇ ਲੈ ਕੇ ਗਏ ਨੇ ਜੀ ਉਹਨੂੰ। ਰਿਵਾਲਵਰ ਅਸੀਂ ਉਹਨਾਂ ਨੂੰ ਦਿਖਾਤਾ, ਉਹਦੀ ਵੀਡੀਓ ਬਣਾ ਲਈ ਅਸੀਂ, ਔਰ ਪੁਲਿਸ ਵਾਲੇ ਬਰਾਮਦ ਕਰ ਲਿਆ ਰਿਵਾਲਵਰ।
ਰਿਵਾਲਵਰ ਦੇ ਦਿੱਤਾ ਸੀ, ਬਰਾਮਦ ਕਰ ਲਿਆ ਰਿਵਾਲਵਰ।
ਕੀ ਕਹਿਣਾ ਚਾਹੁੰਦੇ ਹੋ ਹੁਣ ਤੁਸੀਂ?
ਅਸੀਂ ਤਾਂ ਕਹਿਣਾ ਚਾਹੁੰਦੇ ਜੀ ਸਾਨੂੰ ਇਨਸਾਫ ਮਿਲਣਾ ਚਾਹੀਦਾ, ਉਹ ਬੰਦੇ ਤੇ ਪਰਚਾ ਹੋਣਾ ਚਾਹੀਦਾ ਜੀ।
ਪਰਚਾ ਕਟਾਉਣਾ ਜੀ ਅਸੀਂ ਇਹਦੇ ਪਰ ਬੰਦੇ ਪਰ।
ਠੀਕ।
ਹਾਂਜੀ।